ਪਟਿੰਡਾ ਦੇ ਮਾਲ ਰੋਡ ਦੇ ਉੱਤੇ ਘੱਟੋ ਘੱਟ 15-20 ਲੇਡੀਆਂ 15-20 ਜਨਨੀਆਂ ਦਾ ਝੁੰਡ ਇੱਕ ਈ-ਰਿਕਸ਼ਾ ਤੇ ਇੱਕ ਇਹਨਾਂ ਦੇ ਨਾਲ ਮੁੰਡਾ ਸੀਗਾ ਈ-ਰਿਕਸ਼ਾ ਦੇ ਵਿੱਚ ਦੋ ਜਣੇ ਸੀਗੇ ਇਹ ਲੁੱਟ ਦੇ ਪਰਪਸ ਦੇ ਨਾਲ ਮਾਲ ਰੋਡ ਦੇ ਉੱਤੇ ਜਦੋਂ ਅੱਗੇ ਜਾ ਕੇ ਜਿੱਥੇ ਹਰਮਨ ਕੁਲਚੀ ਵਾਲਾ ਆ ਜਾਂਦਾ ਉਸ ਤੋਂ ਬਾਅਦ ਵਿਰਲਾ ਮਿਲ ਨੂੰ ਮੁੜਦੇ ਹੈਗੇ ਆਪਾਂ ਉੱਥੇ ਇੱਕ ਬੰਦ ਬਿਲਡਿੰਗ ਦੇ ਵਿੱਚ ਇਹਨਾਂ ਨੇ ਦਰਵਾਜ਼ਾ ਤੋੜਨ ਦਾ ਪੂਰਾ ਜ਼ੋਰ ਲਾਇਆ ਜਨਨੀਆਂ ਨੇ ਦਰਵਾਜਾ ਤੋੜ ਕੇ ਅੰਦਰ ਵੜ ਗੀਆਂ 20-25 ਜਨਾਨੀਆਂ ਦਾ ਝੁੰਡ ਸੀਗਾ ਇਹ ਨਾਲ ਇੱਕ ਈ ਰਿਕਸ਼ਾ ਸੀਗਾ ਈ ਰਿਕਸ਼ਾ ਦੇ ਵਿੱਚ ਦੋ ਜਣੇ ਸੀਗੇ ਇੱਕ ਮੁੰਡਾ ਇਹਨਾਂ ਦੇ ਨਾਲ ਸੀਗਾ ਇਹ ਲੇਡੀਜ਼ ਦੇ ਨਾਲ ਜਿਹੜੀ 20 ਲੇਡੀਜ਼ ਸੀਗੀਆਂ ਇਹਨਾਂ ਨੇ ਦਰਵਾਜਾ ਤੋੜਿਆ ਦਰਵਾਜਾ ਪਹਿਲਾਂ ਬਾਹਰਲਾ ਤੋੜਿਆ ਬਾਹਰਲਾ ਦਰਵਾਜਾ ਤੋੜਨ ਤੋਂ ਬਾਅਦ ਇਹਨਾਂ ਲੇਡੀਜ਼ ਨੇ ਅੰਦਰਲਾ ਦਰਵਾਜਾ ਤੋੜਿਆ ਆ ਦੇਖੋ ਇਹ ਲੱਗਿਆ ਵਿਆ ਪੂਰਾ ਦਾ ਪੂਰਾ ਝੁੰਡ ਜ਼ਬਰਦਸਤ ਤਰੀਕੇ ਦੇ ਨਾਲ ਉਹ ਦੇਖੋ ਪਟੜ ਰਿਹਾ ਦਰਵਾਜਾ ਦਰਵਾਜਾ ਪੱਟੀ ਜਾਂਦੇ ਹੈਗੇ ਆ ਆ ਦੇਖੋ ਸਾਰਾ ਜ਼ੋਰ ਲਾ ਕੇ ਇਹਨਾਂ ਨੇ ਇਹ ਦਰਵਾਜਾ ਤੋੜਤਾ ਦਰਵਾਜਾ ਤੋੜ ਕੇ ਇਹ ਚਾਰ ਜਨਾਨੀਆਂ ਅੰਦਰ ਵੜ ਗਈਆਂ 20 ਜਨਾਨੀਆਂ ਦਾ ਝੁੰਡ ਮਾਲ ਰੋਡ ਦੇ ਉੱਤੇ ਜਿੱਥੇ ਆਪਾਂ ਬਿਰਲਾ ਮੈਦਨ ਨੂੰ ਮੁੜਦੇ ਹੈਗੇ ਆ ਉੱਥੇ ਬੜਨਸਾਰੀ ਕੋਈ ਬਿਲਡਿੰਗ ਪਈ ਸੀ ਖਾਲੀ ਉਸ ਦੇ ਵਿੱਚ ਕਰ ਰਹੇ ਇਹ ਆ ਤੋੜਤਾ ਦਰਵਾਜਾ ਧਿਆਨ ਨਾਲ ਦੇਖੋ ਸਾਰੀ ਵੀਡੀਓ ਇਸ ਤੋਂ ਬਾਅਦ ਪੁਲਿਸ ਵੀ ਬੁਲਾਈ ਗਈ ਸੀ ਇਹਦੇ ਵਿੱਚੋਂ 5 ਜਨਾਨੀਆਂ ਮੌਕੇ ਤੇ ਫੜ ਲਈਆਂ ਈ ਰਿਕਸ਼ਾ ਵਾਲਾ ਜਿਹੜਾ ਫਰਾਰ ਹੋ ਗਿਆ ਇਹਨਾਂ ਨੇ ਆਹ ਭੰਨਤਾ ਸਾਰਾ ਅੰਦਰ ਵੜ ਗਈਆਂ ਜਿਹੜੀਆਂ ਜਨਾਨੀਆਂ ਬਾਕੀ ਸੀ ਉਹ ਜਿੰਨੇ ਹਰ ਇੱਕ ਮੋੜ ਦੇ ਉੱਤੇ ਜੀਟੀ ਰੋਡ ਵਾਲੀ ਸਾਈਡ ਹਨਮਾਨ ਚੌਂਕ ਵਾਲੀ ਸਾਈਡ ਤੇ ਮਾਲ ਰੋਡ ਵਾਲੀ ਸਾਈਡ ਅੱਡ ਅੱਡ ਏਰੀਆ ਦੇ ਵਿੱਚ ਜਾ ਕੇ ਦੋ ਦੋ ਤਿੰਨ ਤਿੰਨ ਬਹਿ ਗਈਆਂ ਤਾਂ ਕਿ ਨਿਗਰਾਨੀ ਰੱਖ ਲਈਏ ਵੀ ਕੋਈ ਆ ਜਾ ਤਾ ਨਹੀਂ ਰਿਹਾ ਇਹ ਸਾਰਾ ਸਰੇ ਆਮ ਹੋ ਰਿਹਾ ਹੈਗਾ ਬਠਿੰਡੇ ਦੇ ਮਾਲ ਰੋਡ ਦੇ ਉੱਤੇ ਜਿੱਥੇ ਆਪਾਂ ਬਿਰਲਾ ਮਿਲ ਨੂੰ ਟਰਨ ਕਰਦੇ ਹੈਗੇ ਆ ਉੱਥੇ ਕੋਈ ਬੰਦ ਬਿਲਡਿੰਗ ਪਈ ਸੀਗੀ ਆਹ ਵੀਡੀਓ ਦੇ ਵਿੱਚ ਦੇਖੋ ਤੁਸੀਂ ਅਗਲੀ ਵੀਡੀਓ ਦੇ ਵਿੱਚ ਨਾਲ ਜੋੜਾਂਗੇ ਉਹਦੇ ਵਿੱਚ ਤੁਹਾਨੂੰ ਈ ਰਿਕਸ਼ਾ ਵੀ ਦਿਖਾਵਾਂਗੇ ਇਹ ਈ ਰਿਕਸ਼ਾ ਵਾਲਾ ਵੀ ਆਇਆ ਸੀਗਾ ਆ ਦੇਖੋ ਪੂਰਾ ਝੁੰਡ ਹੈ ਲੇਡੀਜ਼ ਦਾ ਫੇਰ ਆ ਗਈਆਂ ਅੰਦਰ ਵੱੜ ਰਹੀ ਹੈ ਇਹ ਚਾਰਜ ਨਹੀਂ ਤਾਂ ਅੰਦਰੋਂ ਫੜ ਲੇ ਇੱਕ ਲੇਡੀ ਜਿਹੜੀ ਆ ਭੱਜ ਗਈ ਭੱਜਣ ਚ ਕਾਮਯਾਬ ਹੋ ਗਈ ਆ ਸਾਰੇ ਆਮ ਚੱਲ ਰਿਹਾ ਮਾਲ ਰੋਡ ਦੇ ਉੱਤੇ ਬਠਿੰਡਾ ਆ ਦੇਖੋ ਹੁਣ ਇੱਥੇ ਤੁਹਾਨੂੰ ਈ ਰਿਕਸ਼ਾ ਵੀ ਦਿਖੂਗਾ ਈ ਰਿਕਸ਼ਾ ਦੇਖਿਓ ਤੁਸੀਂ ਇਹ ਦੂਜੀ ਵੀਡੀਓ ਨਾਲ ਜੋੜੀ ਹੈ ਆ ਆ ਗਿਆ ਈ ਰਿਕਸ਼ਾ ਈ ਰਿਕਸ਼ਾ ਰਣਾ ਦੇ ਨਾਲ ਮਿਲਿਆ ਹੋਇਆ ਸੀ ਇਹ ਰਿਕਸ਼ੀਆਂ ਨੇ ਬਹੁਤ ਗੈਂਗ ਫਲਾ ਰੱਖਿਆ ਹੈਗਾ ਲੋਕਾਂ ਦੀ ਲੁੱਟ ਖੋਹ ਕਰਨ ਦਾ ਕੰਮ ਚੋਰੀਆਂ ਦਾ ਕੰਮ ਲਗਾਤਾਰ ਕਈ ਜਿਹੜੇ ਇਸ ਤਰ੍ਹਾਂ ਦੇ ਹਾਦਸੇ ਵਾਪਰ ਚੁੱਕੇ ਹੈਗੇ ਆ ਬਠਿੰਡੇ ਦੇ ਵਿੱਚ ਆ ਹੁਣ ਤੁਸੀਂ ਵੀਡੀਓ 'ਚ ਦੇਖੋ ਪੁਲਿਸ ਆ ਗਈ ਹੁਣ ਤੁਸੀਂ ਭੱਜਦੇ ਦੇਖਿਓ ਝੁੰਡ ਜਨਾਨੀਆਂ ਦਾ ਕੁਝ ਜਨਾਨੀਆਂ ਮਾਲ ਰੋਡ ਵੱਲੋਂ ਭੱਜ ਗਈਆਂ ਜਿਹੜੀਆਂ ਲੁੱਟ ਖੋਹ ਕਰਨ ਆਈਆਂ ਸੀਗੀਆਂ ਕੁਝ ਨਿਕਲ ਗਈਆਂ ਜੀਟੀ ਰੋਡ ਦੇ ਉੱਤੇ ਜਿਹੜੀ ਇੱਕ ਪਿੱਛੋਂ ਗਲੀ ਜਾਂਦੀ ਹੈਗੀ ਐ ਹੁਣ ਤੁਸੀਂ ਦੇਖੋਗੇ ਜਨਾਨੀਆਂ ਭੱਜਦੀਆਂ ਆਣ ਗਈਆਂ ਆ ਦੇਖੋ ਇੱਕ ਭੱਜ ਕੇ ਆਈ ਐ ਆ ਦੇਖੋ ਦੂਜੀ ਉਹਦੇ ਮਗਰ ਆ ਦੇਖੋ ਤੀਜੀ ਚੌਥੀ ਪੰਜਵੀਂ ਛੇਵੀਂ ਸੱਤਵੀਂ ਆ ਦੇਖੋ ਜੀ ਪੂਰਾ ਝੁੰਡ ਬਾਕੀ ਦੂਸਰੇ ਪਾਸੇ ਭੱਜ ਗਿਆ